ਆ ਮੇਰੇ ਪੰਜਾਬੀ ਵੀਰ ਹੁਣ ਰੇਡ ਪਾਉਣ ਚੱਲਿਆ ਨੌਜਵਾਨ। ਇਹ ਕਹਿੰਦੇ ਮੇਰੇ ਮਿੱਤਰੋ ਬਾਵਾ ਕੰਗਣਵਾਲ ਵਾਲਾ, ਇਹਨੇ ਪਿਛਲੇ ਮੈਚ ਦੇ ਵਿੱਚ ਸਾਰੀਆਂ ਰੇਡਾਂ ਪਾਈਆਂ ਤੇ ਇੱਕ ਵੀ ਨਹੀਂ ਰੁਕਿਆ। ਆਹ ਤੁਹਾਡੇ ਏਰੀਏ ਦਾ ਮਾਣ, ਆਹ ਕਹਿੰਦੇ ਮਾਲਵੇ ਦਾ ਕਹਿੰਦੇ ਨੌਜਵਾਨ ਗੱਭਰੂ ਬਾਵਾ ਕਹਿੰਦੇ ਕੰਗਣਵਾਲ ਵਾਲਾ। ਆਹ ਰੇਡ ਪਹਿਲੀ ਤਿੰਨ ਰੇਡਾਂ ਕਹਿੰਦੇ 500 ਦੀ ਹੋਣਗੀਆਂ ਭਰਾ ਵੱਲੋਂ ਮਹਾਂ ਸਿੰਘ ਬਿੱਟੂ ਧਾਲੀਵਾਲ ਜੀ। ਤਿੰਨ ਰੇਡਾਂ ਬਾਵੇ ਦੀਆਂ 500 ਦੀਆਂ। ਪਹਿਲੀ ਰੇਡ, ਉਹ ਬੱਲੇ ਬੱਲੇ ਬੱਲੇ, ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ। ਪਹਿਲੀ ਸਫਲਤਾਪੂਰਵਕ ਰੇਡ ਪੈ ਗਈ ਮਹਾਂ ਸਿੰਘ ਬਿੱਟੂ ਜੀ ਧਾਲੀਵਾਲ ਭਰਾ ਕਹਿੰਦੇ ਤਿੰਨ ਰੇਡਾਂ 500 ਦੀਆਂ ਹੋਣਗੀਆਂ। ਤੇਜਿੰਦਰ ਸਿੰਘ USA ਤੇ ਰੋਬਨ ਧਾਲੀਵਾਲ ਵੀਰ ਵੱਲੋਂ, ਉਹਨਾਂ ਵੱਲੋਂ ਵੀ 200 ਰੁਪਇਆ। 700 ਦੀਆਂ ਰੇਡਾਂ ਕਹਿੰਦੇ ਬਾਬਾ ਕੰਗਣਵਾਲ ਦੀਆਂ ਹੋਣਗੀਆਂ। ਆਹ ਬੁੱਲਾ ਆ ਗਿਆ ਮੇਰੇ ਮਿੱਤਰੋ, ਇਹ ਕਹਿੰਦੇ ਚਿੜਕ ਦੀ ਧਰਤੀ ਦਾ। ਲੈ ਬਿੱਟੂ ਬਾਈ ਕਰੀਂ ਗੱਲ।
ਇਹ ਕਹਿੰਦੇ ਬੁੱਲਾ ਚਿੜਕ ਦੀ ਧਰਤੀ ਦਾ। ਮੈਂ ਬੇਨਤੀ ਕਰਾਂ ਭੁਪਿੰਦਰ ਮਠਾੜੂ ਜੀ, ਮਨਦੀਪ ਆਸਟ੍ਰੇਲੀਆ ਜੀ, ਆਹ ਗੱਭਰੂ ਦੀਆਂ ਤਿੰਨ ਕਬੱਡੀਆਂ ਤੇ 200 ਲਾ ਦਈਏ। ਆਹ ਗੱਭਰੂ ਦੀਆਂ ਤਿੰਨ ਕਬੱਡੀਆਂ ਤੇ। ਇਹ ਐ ਨਹੀਂ ਲੋਟ ਆਉਣਾ, ਇਹ ਐਵੇਂ ਨਹੀਂ 75 ਦੀਆਂ ਪਾ ਜਾਂਦਾ, ਇਹ ਜਿਗਰੇ ਨਾਲ ਹੀ ਪਾਉਂਦਾ। ਚਿੜਕ ਵਾਲਾ ਕਹਿੰਦੇ ਬੁੱਲਾ, ਉਹ kabaddi ਦਾ ਕਹਿੰਦੇ ਦਿਲ ਰੱਖਦਾ ਖੁੱਲਾ।
ਲੈ ਵੀ ਆਹ ਰੇਡ 1100 ਰੁਪਏ ਦੀ ਹੋ ਗਈ ਮੇਰੇ ਮਿੱਤਰੋ। ਆਹ ਰੇਡ ਤਿੰਨ ਰੇਡਾਂ ਪਾਉਣੇ ਕਿ ਆਹੀ ਰੇਡ? ਹਾਂ, ਆਹੀ ਰੇਡ ਪੌਣੀ 1100 ਦੀ, ਆਹੀ ਰੇਡ 1100 ਦੀ ਆ। ਪੀਤਾ ਕੈਨੇਡਾ, ਸੁਖਵੀਰ ਭਰਾ ਸਾਡਾ ਸੁਖਜੀਤ ਬਾਠ, ਜਰਨੈਲ ਸਿੰਘ ਸਰਪੰਚ ਸਾਹਿਬ, ਬਿੱਟੂ ਮਹਾਦੇਵ ਧਾਰੀਵਾਲ ਸਾਹਿਬ, ਸਾਡੇ ਸੁਖਪਾਲ ਸਿੰਘ ਜੀ ਬਿੱਟੂ ਜੀ ਧਾਰੀਵਾਲ ਸਾਹਿਬ, ਔਰ ਕਹਿੰਦੇ ਨਾਲ ਜਰਨੈਲ ਸਰਪੰਚ ਸਾਹਿਬ। 1100, 1100, 1100 ਬਾਬਿਓ, 1100 ਦੀ ਆ ਰੇਡ। ਉਹ ਤਾੜੀ ਦਾ ਵੱਲ ਦੋ 1100 ਦੇ ਚੈੱਕ ਉੱਪਰ ਸਾਈਨ ਕਰਤੇ ਭਰਾ ਨੇ ਬਾਵੇ ਨੇ, ਕੰਗਣ ਵਾਲੇ ਨੇ ਸਾਈਨ ਕਰਤੇ ਕਹਿੰਦੇ 1100 ਦੇ। ਲੈ ਬਿੱਟੂ ਬਾਈ, ਅਗਲੀ ਬੋਲ ਤੇਰੇ ਹੋਣਗੇ।
ਆਹ ਸਾਹਮਣੇ ਕਹਿੰਦੇ ਬੁੱਲਾ ਕੱਲਾ ਹੀ ਰੇਡਰ ਹੈ ਇਸ ਟੀਮ ਦਾ, ਬੜੀਆਂ ਤਗੜੀਆਂ ਰੇਡਾਂ ਪਾ ਰਿਹਾ। ਵਰਿੰਦਰ ਹੋਣਾਂ ਨੂੰ ਵੀ ਹੌਸਲਾ, ਜਿਹੜੀ ਜਿੱਤ ਗਈ ਟਾਕਰੇ ਬਾਜੜਾਂ ਨਾਲ, ਜਿਹੜੀ ਜਿੱਤ ਗਈ ਟਾਕਰੇ ਬਾਜੜਾਂ ਨਾਲ। ਹੁਣੇ ਮੇਰੇ ਮਿੱਤਰੋ ਸਨੇਰਾਂ ਵਾਲਿਆ ਆਏ, ਸਨੇਰਾਂ ਵਾਲਾ, ਸਨੇਰਾਂ ਵਾਲਾ ਫਿਰੋਜ਼ਪੁਰੀਆ। ਇਹ ਜਦ ਵਿਗੜ ਜਾਂਦਾ ਤੇ ਫਿਰ ਮੂਧੇ ਹੀ ਕਰਦਾ। ਇਹ ਜਦੋਂ ਵਿਗੜ ਜਾਂਦਾ ਕਾਲਿਆ ਮੂਧੇ ਹੀ ਕਰਦਾ, ਕਾਲਿਆ ਮੂਧੇ ਹੀ ਕਰਦਾ। ਇੱਕ ਬਾਵਾ ਮਤੋਈ ਵਾਲਾ, ਇੱਕ ਆਹ ਬਾਵਾ kabaddi ਦਾ ਸੂਰਤ ਬਾਵਾ ਭੱਜਿਆ ਆਉਂਦਾ ਮੇਰੇ ਮਿੱਤਰੋ।
ਓ ਮੇਰੇ ਪੰਜਾਬੀ ਵੀਰੋ, ਕੌਣ ਆ ਗਿਆ? ਬਾਬਾ ਕੰਗਣਵਾਲ ਵਾਲਾ ਫੇਰ ਆ ਗਿਆ, ਬਾਬਾ ਕੰਗਣਵਾਲ ਵਾਲਾ ਫੇਰ ਆ ਗਿਆ। ਇਹਦੀ ਖੇਡ ਪ੍ਰਮਾਣ ਕਰਦੇ ਆ ਸਾਡੇ ਬੜੇ ਸਤਿਕਾਰ ਗੁਰਤਾਜ ਬੜਿਆ ਸਾਹਿਬ USA, Tejinder USA, Sukhjit ਬਾਠ, ਔਰ ਕਹਿੰਦੇ ਹਰਮੀਤ ਮੀਤਾ ਕੈਨੇਡਾ, ਨਾਲ ਕਹਿੰਦੇ ਜਰਨੈਲ ਸਿੰਘ ਜੀ ਸਰਪੰਚ ਸਾਹਿਬ, ਗੁਰਮੀਤ ਕੰਗਣਵਾਲ, ਅਵਤਾਰ ਤਾਰੀ। ਉਹ ਤਿੰਨ ਰੇਡਾਂ ਸਫਲ ਪਾ ਗਿਆ 500 ਦੀਆਂ ਤੇ 1100 ਪਹਿਲਾਂ ਵਾ। ਲੈ ਵੀ 1600 ਹੋ ਗਿਆ ਵੀਰੇ, ਯਾਦ ਰੱਖਿਓ 1600 ਰੁਪਇਆ ਜੀ ਭਰਾ ਸਾਡੇ ਸਰਪੰਚ ਸਾਹਿਬ। ਉਹ ਕਹਿੰਦੇ ਜਿਹੜਾ ਵੀ ਲੈ ਵੀ ਕਪੂਰੇ ਵਾਲੇ ਲਾਟਰੀ ਲੱਗ ਗਈ ਆ, 1000 ਰੁਪਇਆ ਮਿਲਣਾ ਜੇ ਕੰਗਣ ਵਾਲੀਆ ਬਾਵੇ ਨੂੰ ਰੋਕਦੇ ਹੋ। 1000 ਰੁਪਏ ਦਾ ਵੱਡਾ ਕਿਤੇ ਸਨਮਾਨ ਕਰਨਾ ਮੇਰੇ ਮਿੱਤਰੋ। ਲੈ ਵੀ ਬਿੱਟੂ ਬਈ ਬਾਬਾ ਫੇਰ ਆ ਗਿਆ।
ਆਓ ਸਾਹਮਣੇ ਕਹਿੰਦੇ ਬਾਵਾ ਫੇਰ ਆ ਗਿਆ। 500 ਲੱਗਿਆ ਬਾਈ ਸੁਖਜੀਤ ਬਾੜ ਵੱਲੋਂ, ਆ ਸੁਖਬੀਰ ਰਾਜੋ ਤੇ ਬਾਈ ਗੁਰਮੀਤ ਕੰਗਣਵਾਲ। ਆਓ ਰਾਏ ਕੋਟੀਆ, ਬੁਰਜ ਹਰੀ ਸਿੰਘ ਦਾ ਇੱਕ ਪਾਸੇ ਸੇਵਕ ਲੱਗਿਆ ਹੋਇਆ। ਸੇਵਕਾ ਲੱਗ ਲੱਤੀ ਜੇ ਲੱਗ ਹੁੰਦਾ ਏ ਆਏ ਰਾਏ ਕੋਟੀਆ।
1000 1000 1000 1000 1000 1000 1000 1000।
5 5 5 500।
ਓਏ ਆਉਂਦਾ ਸਵਾਦ ਮੁਲਕ। ਪੰਮਾ ਬਲੀਪੁਰ ਵੱਲੋਂ 200 ਰੁਪਏ ਲਈ ਬਾਬੇ ਤੇਰੇ ਵਾਸਤੇ ਆ ਕੇ ਲੈ ਦੀ ਭਰਾ ਬਣ ਕੇ। ਬਾਬਾ ਕੰਗਣ ਵਾਲੇ ਪੰਮਾ ਬਲੀਪੁਰ ਵਾਲੇ ਭਰਾ ਵੱਲੋਂ 200 ਰੁਪਏ ਦਾ ਵਿਸ਼ੇਸ਼ ਤੌਰ ਤੇ ਕਿਤੇ ਵੱਡਾ ਮਾਣ ਤੇ ਸਨਮਾਨ ਕਦੇ ਭੇਜਿਆ ਗਿਆ। ਲੈ ਵੀ ਬੁੱਲਾ ਆ ਗਿਆ ਚੜਕ ਵਾਲਾ ਫੇਰ।
ਬੁੱਲਾ ਆ ਗਿਆ ਤੜੇਕ ਵਾਲਾ ਫੇਰ। ਅੱਜ ਦੇ ਮੇਲੇ ਤੇ ਕਪੂਰਿਆਂ ਵਾਲਿਓ, ਤੁਹਾਡੇ ਕੋਲੇ ਉਹ ਚਾਬੀਆਂ ਹੈ ਨੀ ਜਿਹੜੀਆਂ ਬਾਵੇ ਦੇ ਨਟਾਂ ਨੂੰ ਲੱਗਦੀਆਂ, ਜਿਹੜੀਆਂ ਬਾਵੇ ਦੇ ਨਟਾਂ ਨੂੰ ਲੱਗਦੀਆਂ। ਮੈਨੂੰ ਲੱਗਦਾ ਇਸ਼ਾਰਾ ਹੋ ਗਿਆ ਵੀ ਸਨੇਰਾਂ ਵਾਲੇ ਨੇ ਲੱਤੀ ਵੜਨਾ, ਸਨੇਰਾਂ ਵਾਲੇ ਨੇ ਲੱਤੀ ਵੜਨਾ। ਇੱਕ ਪਾਸੇ ਕਹਿੰਦੇ ਆ ਇਹ ਸਨੇਰਾਂ ਵਾਲਾ, ਹੱਥ ਪਾਸੇ, ਹੱਥ ਪਾਸੇ ਫਿਰੋਜ਼ਪੁਰ ਮੋਗਾ, ਫਿਰੋਜ਼ਪੁਰ ਮੋਗਾ, ਟੱਕਰ ਲੁਧਿਆਣੇ। ਏ ਤਾੜੀ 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 ਤਾੜੀ। ਕਿਉਂ ਕਾਲਿਆ ਸੋਨੀ
ਕਿ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਮਾਰ ਵੇ, ਕਿੱਥੇ ਆ ਚੜਾ ਤੂੰ ਮੈਨੂੰ ਲਾ ਦੇ ਪਾਰ ਵੇ, ਕਿੱਥੇ ਆ ਕੇ ਕਰਮਾਂ ਨੇ ਦਿੱਤੀ ਮਾਰ ਵੇ।
ਇੱਥੇ ਰੱਖ।
ਬੁੱਲਾ ਕਹਿੰਦੇ ਚੜਕ ਵਾਲਾ ਫੜ ਲਿਆ ਮੇਰੇ ਮਿੱਤਰੋ। ਬਾਬਾ ਕਹਿੰਦੇ ਕੰਗਣਵਾਲ ਵਾਲਾ। ਲੈ ਵੀ ਮੇਰੇ ਇੱਕ ਮਿੰਟ, ਲੈ ਵੀ ਉਹਨਾਂ ਨੂੰ kabaddi ਦੀ ਸੋਹਾਂ ਜਿਹੜੇ ਤਾੜੀ ਨਾ ਮਾਰੂ ਭਰਾ ਬਣ ਗਏ। ਬਾਬੇ ਦੇ ਨਾਂ ਤੇ ਤਾੜੀ ਮਾਰੋ ਜ਼ੋਰਦਾਰ ਯਾਰ। ਮੇਲਾ ਬਣ ਗਿਆ, ਮੇਲਾ ਬਣ ਗਿਆ। ਲੈ ਵੀ ਅਵਤਾਰ ਸਿੰਘ ਤਾਰੀ ਜੀ, ਮੇਲਾ ਬਣ ਗਿਆ। ਸੋਨੀ ਹੰਬੜਾ ਜੀ, ਕਾਲੂ ਹੰਬੜਾ ਜੀ, ਕਾਲਾ ਪਏ, ਮੇਲਾ ਬਣ ਗਿਆ। ਬਾਬਾ ਫੇਰ ਆ ਗਿਆ ਕੰਗਣਵਾਲ।
ਆਓ ਬਾਬਾ ਫੇਰ ਆ ਗਿਆ ਬੱਬੂ, ਇਹਦਾ ਹੱਲ ਕਰੋ ਜੇ ਹੁੰਦਾ, ਇਹਦਾ ਹੱਲ ਕਰੋ ਕਪੂਰਿਆਂ ਵਾਲਿਓ। ਬੈਠਾ ਹੋਣਾ ਨਿੰਮਾ ਢੇਰੀ ਆਸਟ੍ਰੇਲੀਆ ਵਾਲਾ, ਵੇਂਹਦਾ ਹੋਣਾ ਵੀ ਸਾਡੇ ਪਿੰਡ ਦੇ ਮੁੰਡੇ ਅੱਜ ਇਹਦਾ ਹੱਲ ਲੱਭਣ ਦੇ ਵਿੱਚ ਲੇਟ ਹੋ ਗਏ। ਬਾਬੂ ਕਪੂਰਿਆਂ ਵਾਲਾ ਬਾਏ ਮੁੰਡਿਆ, ਪਰ ਆਓ ਗਿਆ, ਆਓ ਗਿਆ,
ਹੋ ਗਿਆ, ਹੋ ਗਿਆ, ਹੋ ਗਿਆ। ਕਿ ਲੋਕੀ ਕਹਿੰਦੇ ਸ਼ੂਈ ਮੂਈ ਸ਼ੂਈ ਮੂਈ, ਉਹ ਬਾਬਾ ਕੰਗਣਵਾਲ ਵਾਲਾ ਮੇਲਾ ਲੁੱਟ ਗਿਆ। ਬਾਬਾ ਕੰਗਣਵਾਲ ਵਾਲਾ ਅੱਜ ਕਹਿੰਦੇ ਮੇਲਾ ਲੁੱਟ ਗਿਆ ਮੇਰੇ ਮਿੱਤਰੋ। ਹੰਬੜਾ ਵਾਲਾ ਪਾਉ ਬੱਲੂ ਆ ਗਿਆ ਕਹਿੰਦੇ ਚੜਕ ਵਾਲਾ ਮੇਰੇ ਮਿੱਤਰੋ। ਆਹ ਕਹਿੰਦੇ ਨੌਜਵਾਨ ਦੇ ਵੀ ਕਹਿੰਦੇ ਵੱਡੇ ਚਰਚੇ ਆ ਕਹਿੰਦੇ ਮੋਗੇ ਦੇ ਵਿੱਚ, ਪਰ ਕਹਿੰਦੇ ਬੁੱਲਾ ਵਿਚਾਰਾ ਕੀ ਕਰੇ, ਠੰਡਾ ਠਾਰ ਪਾਣੀ ਦੀ ਘੁੱਟ ਪੀ ਮਰੇ। ਜਿੰਨਾ ਚਿਰ ਲੈ ਵੀ ਕਪੂਰੇ ਵਾਲੇ ਜੱਫਾ ਨਹੀਂ ਲੱਗਦਾ, ਓਨਾ ਚਿਰ ਬੁੱਲਾ ਵੀ ਨਹੀਂ ਕੁਛ ਕਰ ਸਕਦਾ ਮੇਰੇ ਮਿੱਤਰੋ। ਹਾਂ ਲੈ ਵੀ ਬਾਵੇ ਆ ਜਾ, ਆ ਜਾ ਰੇਡ ਆ ਰੇਡ ਵੀਰੇ 1500 ਰੁਪਏ ਦੀ ਆ ਮੇਰੇ ਮਿੱਤਰੋ। ਲੈ ਵੀ ਇਹ ਬਾ ਇਹਨੂੰ ਵੀ ਦੇ ਦੇਣਾ। ਲੈ ਵੀਰੇ ਇੱਕ ਮਿੰਟ, ਇੱਕ ਮਿੰਟ।
ਬਿਲਕੁਲ ਬਿਲਕੁਲ।
ਬਾਈ ਜੀ, ਇਹ 1500 ਜੇ ਛੁੱਟਿਆ, ਇਹਨੂੰ ਵੀ ਦੇ ਦੇਣਾ ਫਿਰ। ਠੀਕ ਹੈ ਜੀ, ਇੱਕ ਮਿੰਟ, ਇੱਕ ਬਾਈ 1500, 1500, 1500।
1500 ਤੇਰਾ ਲੌਂਗ ਗਵਾਚੂ ਜਾਫਰ ਪੁੜਾ ਢੋਲ ਦਾ ਪਾਟੂ।
ਉਹ ਪੂਰਾ ਢੋਲ ਦਾ ਪਾਟੂ, ਪੂਰਾ ਢੋਲ ਦਾ ਪਾਟੂ।
ਇਹ ਵੀ ਅੱਜ ਲਿਬੜਾ ਬੱਸ ਵਾਲਿਆਂ ਵਾਂਗੂ ਘੱਟ ਹੀ ਠਹਿਰਦਾ, ਇਹ ਵੀ ਲਿਬੜਾ ਵਾਲਿਆਂ ਵਾਂਗੂ ਘੱਟ ਹੀ ਰੁਕਦਾ kabaddi ਦੇ ਮੈਦਾਨ ਵਿੱਚ।
ਉਹ 1500, 1500, ਉਹ ਖਿਲਾਰਤੀਆਂ ਬਾਹਾਂ, ਉਹ ਖਿਲਾਰਤੀਆਂ ਬਾਹਾਂ। ਇਹ ਬਾਬਾ ਕੰਗਣਵਾਲ ਵਾਲਾ, ਇਹ ਬਾਬਾ ਕੰਗਣਵਾਲ ਵਾਲਾ।
ਇੱਕ ਗੱਲ ਬਾਈ, ਇੱਕ ਗੱਲ ਤੇ ਕਹਿਣ ਨੂੰ ਬੜੀ।
ਲੈ ਵੀ ਪਿਛਲਾ ਜਿਹੜਾ ਕੁਆਟਰ ਫਾਈਨਲ ਖੇਡਿਆ ਸੀ ਬਾਬੇ ਨੇ, ਉਹਦੇ 'ਚ ਵੀ ਸਾਰੇ ਇਕੱਲੇ ਨੇ ਰੇਡਾਂ ਪਾਈ ਸੀ, ਇੱਕ ਵੀ ਰੇਡ ਰੋਕਿਆ ਨਹੀਂ ਇਹ। ਹੁਣ ਜਿਹੜਾ ਸੈਮੀ ਫਾਈਨਲ ਖੇਡਿਆ, ਇਹਦੇ 'ਚ ਵੀ ਇਕੱਲੇ ਨੇ ਰੇਡਾਂ ਪਾਈਆਂ, ਕੋਈ ਰੁਕਿਆ ਨਹੀਂ।
kabaddi 75 ਕਿਲੋ। ਹੈਲੋ।
ਇੱਕ ਵਾਰ ਤਾੜੀ ਮਾਰੋ ਜ਼ੋਰਦਾਰ ਭਰਾ ਦੇ ਨਾਂ ਤੇ ਯਾਰ। ਇਹ ਬਾਬਾ।